ਤੇ ਆਹ ਤੁਸੀਂ ਪੜ੍ਹ ਲਓ ਹਨਾ, ਇਹ ਆ ਚੱਕੋ, ਹੁਣ ਕਲੀਅਰ ਹੁੰਦਾ ਨਾ ਵੀਰੇ। ਆਪਾਂ ਜਿਹੜੇ ਪਿਛਲੀ ਵਾਰੀ ਬਦਾਮ ਪੰਸਾਰੀ ਕੋਲ ਲਿਆ, ਉਹ ਬਦਾਮ ਬਾਹਲੇ ਚੰਗੇ ਸੀਗੇ, ਉਹਨਾਂ 'ਚ ਤੇਲ ਬਹੁਤ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਫਿਰ ਬਾਬਿਓ, ਅੱਜ ਦੀ ਕਰਦੇ ਆ ਵੀਡੀਓ ਸ਼ੁਰੂ। ਤੇ ਇਹਨਾਂ ਨੂੰ ਬਾਬਿਓ ਜਲਾਬ ਲਾਇਆ ਹੁਣ ਕਬੂਤਰਾਂ ਨੂੰ, ਇਹ ਆਪਾਂ ਛੱਡਣੇ ਆ ਕੱਲ ਪਰ ਚਾਰ ਤਰੀਕ ਨੂੰ ਬਾਜੀ ਤੇ। ਤੇ ਬਿੱਠਾ ਬੁੱਠਾ ਲਾਪੇ ਪਤਲੀਆਂ ਮਾਰਨ ਹਨਾ, ਕਿਉਂਕਿ ਜਲਾਬ ਲਾਇਆ ਹੋਇਆ। ਤੇ ਇਹਨਾਂ ਦੋਨਾਂ ਨੂੰ ਵੀ, ਆਹ ਬੱਚਾ ਚੀਨੀ ਤੇ ਆਹ ਕਬੂਤਰ ਚੀਨਾ, ਇਹ ਛੱਡਣੇ ਆ। ਤੇ ਜਲਾਬ ਕਿਹੜੀਆਂ ਚੀਜ਼ਾਂ ਦਾ ਲਾਇਆ ਵੀਰੇ? ਇੱਕ ਆਲੂ ਬੁਖਾਰਾ ਤੇ ਇੱਕ ਜੰਗ ਹਰੜ। ਹੋਰ ਵੀ ਕਈ ਚੀਜ਼ਾਂ ਪੈ- ਕਈ ਪਾ ਕੇ ਲਾਈ ਜਾਂਦੇ, ਕਿੱਦਾਂ ਵੀ ਆਪਣਾ ਆਪਣਾ ਹੱਥ ਟਿਕਾਇਆ ਹਨਾ। ਆਪਾਂ ਦੋ ਚੀਜ਼ਾਂ ਦਾ ਵੀ ਲਾ ਸਕਦੇ ਆ, ਆਲੂ ਬੁਖਾਰਾ ਤੇ ਜੰਗ ਹਰੜ। ਇੱਕ ਆਲੂ ਬੁਖਾਰਾ, ਇੱਕ ਜੰਗ ਹਰੜ, ਘੱਟੋ ਘੱਟ ਇੱਕ ਗਲਾਸ ਪਾਣੀ ਦੇ ਵਿੱਚ, ਉਹਦੇ ਵੱਲੋਂ ਵਿੱਚੋਂ ਵੀਹ ਜਾਂ ਪੱਚੀ ਐਮ ਐਲ ਪਾਣੀ ਸਵੇਰ ਨੂੰ ਪੁਣ ਕੇ ਚੰਗੀ ਤਰ੍ਹਾਂ ਛਾਣ ਕੇ ਲਾ ਦੇਣਾ। ਤੇ ਆ ਜਾਓ ਫਿਰ ਬਾਬੇ, ਅਗਲੀ ਕਾਰਵਾਈ ਕਰਦੇ ਆ ਸ਼ੁਰੂ। ਅੱਜ ਸਫਾਈਆਂ ਚੱਲਣਗੀਆਂ। ਸ਼ੀਲਾ ਫੇਰ ਨਹੀਂ ਆਇਆ ਪਤੰਦਰ, ਅੱਜ ਫੇਰ ਮੁੱਕਰ ਗਿਆ, ਕਹਿੰਦਾ ਘਰੇ ਕੰਮ ਪੈ ਗਿਆ ਹਨਾ। ਐਂ ਸਫਾਈ ਸਫੂਈ ਕਰਨੀ ਆ। ਤੇ ਕੂਲਰ ਜਿਹੜਾ ਮੇਰੀ ਸਲਾਹ ਬਣਦੀ ਬਾਬੇ, ਇੱਥੋਂ ਚੱਕ ਕੇ ਨਾ ਆਹ ਖੁੱਡੇ ਚ ਲਾਈਏ, ਇੱਧਰ ਇੱਥੇ ਲਾਈਏ, ਤੇ ਜਿਹੜੀ ਆ ਜਾਲੀ ਜੂਲੀ ਡੋਲੀ ਡੋਲੀ ਇੱਥੋਂ ਚੱਕ ਕੇ ਇੱਥੇ ਲਿਆਈਏ ਅੰਦਰ ਹੀ। ਇੱਥੋਂ ਕੂਲਰ ਚੱਲ ਕੇ ਇਹਨੇ ਸਾਰੇ ਪਾਸੇ ਠੰਡੀ ਹਵਾ ਮਾਰ ਦਿਆ ਕਰਨੀ ਹਨਾ। ਤੇ ਉੱਦਾਂ ਵੀ ਇਹ ਠੰਡਾ ਰਹਿੰਦਾ ਖੁੱਡਾ, ਵਧੀਆ ਠੰਡਾ ਮਿੱਟੀ ਆ ਖੁੱਡਾ, ਵਿੱਚ ਮਿੱਟੀ ਫੇਰੀ ਆ, ਬਾਹਰੋਂ ਤਾਂ ਸਿਮਟ ਦਾ ਹੀ ਆ, ਵਿੱਚ ਮਿੱਟੀ ਫੇਰੀ ਆ। ਤੇ ਅੱਜ ਇੱਕ ਕੋਈ ਨਾ ਕੋਈ ਸਪਰੇਅ ਕਰਨੀ ਆ, ਵਿੱਚ ਮੈਨੂੰ ਕਾਲੇ ਭੱਬੂ ਮਾੜੇ ਮਾੜੇ ਕਿਤੇ ਕਿਤੇ ਦੀਦੇ ਹਨਾ, ਟਾਵੇਂ ਟਾਵੇਂ ਕੋਈ ਦੋ ਦੋ ਚਾਰ ਕੁ ਹੋਣਗੇ, ਉਹ ਸਪਰੇਅ ਕਰ ਦਿਆਂਗੇ ਅੱਜ, ਤੇ ਉਹਦੇ ਨਾਲ ਚੰਗੀ ਤਰ੍ਹਾਂ ਮਰ ਜਾਣਗੇ ਫਿਰ ਜੇ ਹੋਊਗੇ ਵੀ ਤਾਂ। ਬਾਕੀ ਤਾਂ ਰਹਿਤ ਹੀ ਆ ਹੋਰ ਚੀਜ਼ ਤੋਂ, ਹੋਰ ਤਾਂ ਮੈਂ ਸਾਰਾ ਦੇਖ ਲਿਆ ਖੁੱਡਾ ਖੋਲ ਕੇ ਹਨਾ, ਹੋਰ ਨਹੀਂ ਕੋਈ ਵੀ ਚੱਕਰ। ਤੇ ਲਓ ਬਾਬਿਓ, ਅੱਜ ਇਧਰੋਂ ਲਾਵਾਂਗੇ ਕੂਲਰ ਆਹ ਵਾਲਾ। ਆ ਪਾਣੀ ਖਤਮ ਕਰਨ ਡਿਆ, ਬਸ ਥੋੜਾ ਜਿਹਾ ਰਹਿ ਗਿਆ, ਪਾਣੀ ਖਤਮ ਹੁੰਦਾ ਸਫਾਈ ਕਰੀਏ, ਕਿਉਂਕਿ ਵਾਧੂ ਦਾ ਗੰਦ ਗੁੰਦ ਇੱਥੋਂ ਆਹ ਜਗ੍ਹਾ ਘੇਰੀ ਆ ਐਵੇਂ। ਤੇ ਆਹ ਤੇ ਚਲੋ ਬਾਹਰ ਕੱਢ ਨਹੀਂ ਸਕਦੇ, ਗਲ ਜਾਣਾ, ਕਿਉਂਕਿ ਅਗਲੇ ਸਾਲ ਇੱਥੇ ਹੀ ਜੋੜੀਆਂ ਲਾ ਲਾਂਗੇ ਹੁਣ ਆਹੀ ਹੁਣ, ਮਤਲਬ ਅਗਲੇ ਮਹੀਨੇ, ਮੋਹਰਲੇ ਮਹੀਨੇ। ਤੇ ਇਹਨਾਂ ਨੂੰ ਚੱਕ ਕੇ ਅੰਦਰ ਲੈ ਜਾਣਾ ਦੋਨੇ, ਜਾਲ ਵੀ ਅੰਦਰ ਆ ਜਾਣਾ ਤੇ ਜਾਲੀ ਵੀ ਆਹ। ਲੋ ਬਾਬੇ, ਆ ਗਏ ਆ ਛੱਤ ਤੇ। ਤੇ ਸਾਰੀ ਦਿਹਾੜੀ ਅੱਜ ਇੱਦਾਂ ਹੀ ਲੰਘ ਗਈ। ਬਦਾਮ ਬਦੂਮ ਕਬੂਤਰਾਂ ਨੂੰ ਪਾਤੇ ਸੀਗੇ, ਸਫਾਈ ਸਫੂਈ ਕੁਛ ਨਹੀਂ, ਕਿਉਂਕਿ ਸ਼ਹਿਰ ਚਲ ਗਏ ਤੇ ਕੰਮ ਪੈ ਗਿਆ ਸੀ ਸ਼ਹਿਰ, ਜ਼ਰੂਰੀ ਸੀ ਕੁਛ, ਤੇ ਉਹ ਕਰਕੇ ਆਏ ਆ। ਤੇ ਅੱਜ ਕੋਈ ਸਵਾਲਾਂ ਦੇ ਜਵਾਬ ਹੀ ਦਵਾਂਗੇ ਵੀਡੀਓ ਦੇ ਵਿੱਚ, ਇਸੇ ਵਿਸ਼ੇ ਤੇ ਵੀਡੀਓ ਹੋਊਗੀ। ਕਿਹੜੇ ਵਿਸ਼ੇ ਤੇ, ਉਹ ਵਿਸ਼ਾ ਫੜ ਲੈਂਦੇ ਆ ਕੋਈ ਨਾ ਕੋਈ, ਜਿਹਨਾਂ ਜਿਹੜੇ ਜ਼ਿਆਦਾ ਕਮੈਂਟ ਆਉਂਦੇ ਪਏ ਆ ਵੀ ਕਬੂਤਰ ਉੱਡਦੇ ਆ ਬਟ ਵੇਟ ਨਹੀਂ ਬਣਾਉਂਦੇ ਹਨਾ। ਪਹਿਲਾਂ ਬਾਬੇ ਕੂਲਰ 'ਚ ਪਾਣੀ ਪਾਈਏ, ਪਾਣੀ ਕਮ ਹੋ ਗਿਆ, ਉਹ ਕੋਈ ਘਰਦਿਆਂ ਨੇ ਥੱਲੇ ਟੱਬ ਆ ਭਰਿਆ ਸੀ ਗਰਵਾ ਇਹਨੇ, ਤੇ ਇੱਥੋਂ ਪਾਈਪ ਲਾਇਆ ਸੀ ਵੱਡਾ, ਉਹ ਕਰਕੇ ਮੈਂ ਅੱਗੇ ਪਾਉਣਾ ਸੀ ਤੇ ਪਾਉਂਦਾ ਪਾਉਂਦਾ ਹੀ ਰਹਿ ਗਿਆ। ਚਲੋ ਬਾਬੇ ਟੱਬ ਭਰਨੇ ਲਾ ਜਾਂਦਾ। ਤੇ ਆਹ ਕਬੂਤਰ ਆਪਾਂ ਪਹਿਲਾਂ ਦੱਸੀਏ ਜਿਹੜੇ ਛੱਡਣੇ ਆ ਹਨਾ। ਤੇ ਆ ਬੋਰੀ ਚੱਕਣੀ ਹੈ, ਚੱਕਣ ਦਾ ਹੀ ਨਹੀਂ ਚੇਤਾ ਰਿਹਾ ਮੈਨੂੰ, ਮੈਂ ਘੰਟੇ ਕੁ ਬਾਅਦ ਚੱਕ ਦਿੰਦਾ ਹੁੰਦਾ, ਜ਼ਿਆਦਾ ਨਹੀਂ ਰੱਖੀ ਦੀ, ਜਿੱਦਾਂ ਥੋੜ੍ਹਾ ਚਿਰ ਹੀ ਰੱਖੀ ਦੀ ਆ, ਠੰਡੀ ਕਰਕੇ ਮਾੜੀ ਜਿਹੀ ਗਿੱਲੀ ਕਰਕੇ। ਤੇ ਇਹ ਵੀ ਮਤਲਬ ਜਿੱਦਾਂ ਇੱਥੇ ਸੇਕ ਪੈਂਦਾ ਆ ਤੇ ਉਹਦੇ ਨਾਲ ਆ ਬੋਰੀਆਂ ਨਾਲ ਸੇਕ ਥੱਲੇ ਨਹੀਂ ਜਾਂਦਾ। ਤੇ ਮੈਂ ਤਾਂ ਰੱਖੀ ਸੀ, ਬਦਾਮ ਪਾਉਣੇ ਹੁੰਦੇ ਫਿਰ ਥੱਲੇ ਨਹੀਂ ਡਿੱਗਦੇ ਹਨਾ, ਤਾਂ ਕਰਕੇ। ਇੱਕ ਆਹ ਛੱਡਣੀ ਕਬੂਤਰੀ ਸ਼ਾਇਦ ਹਨਾ, ਜਾਂ ਆਹ ਛੱਡਾਂਗੇ ਜਾਂ ਆਹ ਚੀਨਾ ਤੇ ਜਾਂ ਫਿਰ ਆਹ ਵਾਲਾ ਬੱਚਾ। ਅੱਜ ਇਕੱਠੇ ਤਾਂ ਰੱਖੇ, ਮੈਨੂੰ ਚੇਤਾ ਭੁੱਲ ਗਿਆ, ਮੈਂ ਬਦਾਮ ਪਾਉਂਦਾ ਸੀ ਕਿ ਕਬੂਤਰਾਂ ਨੂੰ, ਤੇ ਆਹ ਕਬੂਤਰ ਇੱਥੇ ਮੇਰੇ ਤੋਂ ਪਾਇਆ ਰਹਿ ਗਿਆ। ਹੁਣ ਚੱਕ ਦਿੰਨੇ ਆ ਹਨਾ, ਇਹਨੂੰ ਜਾਂਦੇ ਆ ਇੱਧਰ। ਤੇ ਕਬੂਤਰ ਇੱਧਰ ਪਾਤਾ, ਹੁਣ ਪਾਣੀ ਪੂਣੀ ਪੀ ਲੂਗਾ, ਉੱਧਰ ਪਾਣੀ ਇੱਥੇ ਵੀ ਪਿਆ ਸੀ ਹਨਾ। ਤੇ ਆਹ ਦੋ ਕਬੂਤਰੀਆਂ ਬਾਬੇ, ਇੱਕ ਆਹ ਵਾਲੀ ਛੱਡਣੀ ਹੁਣ ਤੇ ਇੱਕ ਆਹ ਬੱਚਾ, ਐ ਸੌਰੀ ਨਹੀਂ ਉਹ ਚੀਨਾ, ਚੀਨਾ ਤੇ ਇੱਕ ਆਹ ਬੱਚਾ। ਆਹ ਕਬੂਤਰੀ ਸ਼ਾਇਦ ਲੈ ਕੇ ਜਾਈਏ ਹਨਾ, ਤੇ ਕੱਲ੍ਹ ਨੂੰ ਦੇਖਾਂਗੇ ਕੀ ਬਣਦਾ, ਕਿਉਂਕਿ ਬਾਜ਼ੀਆਂ ਹੁਣ ਆਈ ਜਾਂਦੀਆਂ ਤੇ ਕਬੂਤਰ ਛੱਡਾਂਗੇ ਹਨਾ। ਆਹ ਆਪਾਂ ਰੋਕ ਲਈਆਂ ਆ, ਤੇ ਇੱਕ ਆ ਝਾਲਰਾਂ ਵਾਲੀ ਆਪਣੀ, ਇਹ ਆਪਾਂ ਚਰਾਨ ਬਾਜੀ ਛੱਡਣੀ ਸੀ ਉੱਦਾਂ, ਪਰ ਇਹਨੂੰ ਪਾਣੀ ਲਾ ਬੈਠਾ, ਮੈਨੂੰ ਚੇਤਾ ਭੁੱਲ ਗਿਆ ਸੀ ਹਨਾ। ਤੇ ਇਹਦੀ ਜਗ੍ਹਾ ਆਪਾਂ ਲਾਵਾਂਗੇ, ਛੱਡਾਂਗੇ ਚਰਾਨ, ਚਰਾਨ, ਚਰਾਨ ਛੱਡਾਂਗੇ, ਜਾਂ ਆਹ ਵਾਲੀ ਕਬੂਤਰੀ ਜਾਂ ਆਹ ਵਾਲੀ ਤੇ ਜਾਂ ਆਹ ਵਾਲੀ। ਆਹ ਦੋਨੇ ਨਾ ਹੋਇਆ ਅੱਠ ਨੂੰ ਛੱਡ ਦਿਆਂਗੇ, ਫਰਿੱਜ ਵਾਲੀ ਬਾਜੀ ਆ। ਆਹ ਦੋਨੇ ਕਬੂਤਰੀਆਂ ਆਸ ਹੈਗੀਆਂ ਵੀ ਕੁਛ ਕਰਨਗੀਆਂ ਦੋਨੇ ਹੀ ਹਨਾ, ਬਾਕੀ ਕਿਸਮਤ ਸਭ ਤੋਂ ਵੱਡੀ ਹੁੰਦੀ ਆ। ਤੇ ਮੁੱਦਾ ਬਾਬੇ ਜਿਹੜਾ ਛੇੜਨਾ ਆਪਾਂ ਵੀ ਕਬੂਤਰ ਉੱਡਦੇ ਆ, ਵੇਟ ਨਹੀਂ ਬਣਾਉਂਦੇ ਹੈਗੇ, ਤੰਦਰੁਸਤ ਆ। ਤੇ ਬਾਬੇ ਉਹ ਉਹ ਜਿਹੜੇ ਵੇਟ ਨਹੀਂ ਨਾ ਬਣਾਉਂਦੇ, ਉਹ ਰਿਕਵਰੀ ਜਦੋਂ ਉੱਡ ਕੇ ਆਇਆ ਕਬੂਤਰ ਪ੍ਰੋਪਰਲੀ ਆਪਾਂ ਰਿਕਵਰ ਨਹੀਂ ਸਹੀ ਤਰੀਕੇ ਨਾਲ ਕਰਦੇ, ਤੇ ਉਹ ਉਦੋਂ ਮਤਲਬ ਇਹ ਚੀਜ਼ ਦਾ ਨੁਕਸਾਨ ਹੁੰਦਾ ਵੀ ਜਿਹੜੇ ਥੱਲਿਓ ਕਬੂਤਰ ਦਿਨੋਂ ਦਿਨ ਹੀ ਘਟੀ ਜਾਂਦੇ ਘਟੀ ਜਾਂਦੇ ਹਨਾ। ਹੁਣ ਆਪਣੇ ਤੁਸੀਂ ਕਬੂਤਰ ਦੇਖੇ ਸੀ ਹਨਾ ਪਹਿਲਾਂ, ਬਸ ਇਹਨਾਂ ਦੀ ਰਿਕਵਰੀ ਟਾਈਮ ਸਿਰ ਹੋ ਰਹੀ ਆ। ਹੁਣ ਉੱਡ ਕੇ ਆਉਂਦੇ ਆ, ਵਧੀਆ ਤਰੀਕੇ ਨਾਲ ਰਿਕਵਰੀ ਹੁੰਦੀ ਆ। ਹੁਣ ਤੁਹਾਨੂੰ ਮੈਂ ਆਹ ਕਬੂਤਰੀ ਚਲੋ ਦਿਖਾ ਦਿੰਦਾ ਹਨਾ। ਇਹ ਕਬੂਤਰੀ ਤੁਸੀਂ ਸਾਰਿਆਂ ਨੇ ਦੇਖੀ ਸੀ ਕਿ ਪਿੰਜਰ ਨਿਕਲਿਆ ਸੀ ਥੱਲਿਓ ਹਨਾ। ਹੁਣ ਕਬੂਤਰੀ ਗੋਲ ਆ, ਐਨ ਗੋਲ ਹੋਈ ਆ। ਆਹ ਤਾਂ ਪਰ ਜੇ ਉੱਦਾਂ ਹੋਏ ਨਾ, ਤੇ ਆਹ ਵੀ ਕਬੂਤਰੀ ਗੋਲ ਆ ਪੂਰੀ, ਫੜਨ 'ਚ ਬਾਕੀ ਪਤਾ ਲੱਗਦਾ ਹਨਾ। ਸਾਰੀਆਂ ਕਬੂਤਰੀਆਂ ਗੋਲ ਆ ਹੁਣ ਥੱਲਿਓ। ਇਹਨਾਂ ਦੇ ਵਜੂਦ ਇਹ ਇਹ ਜੇ ਕੋਈ ਨਾ ਮੋਟੀਆਂ ਮੋਟੀਆਂ ਨਹੀਂ, ਇਹ ਹੈ ਹੀ ਕਬੂਤਰੀਆਂ ਇੱਦਾਂ ਲੋ ਵਾਲੀਆਂ ਕਬੂਤਰੀਆਂ ਆ। ਇਹ ਪਤਲੇ ਪਤਲੇ ਹੀ ਆ, ਇਹ ਨਹੀਂ ਮੋਟੇ ਹੁੰਦੇ, ਬਸ ਗੋਲ ਹੁੰਦੇ ਆ, ਹੈਗੇ ਇੱਦਾਂ ਦੇ ਹੀ ਆ ਹਨਾ, ਪਤਲੇ ਪਤਲੇ। ਆਹ ਥੋੜੀ ਮੋਟੀ ਜਿਹੀ ਆ ਕਬੂਤਰੀ ਜਿਹੜੀ ਆ ਆਹ, ਇਹਨੂੰ ਪਰ ਲੋ 'ਚ ਹੀ ਛੱਡਣਾ ਆ। ਆਹ ਬੱਚਾ ਵੀ ਲੋ ਵਾਲਾ ਹੀ ਆ ਹਨਾ, ਤੇ ਝਾੜੇ ਝੂੜੇ ਪਿਆ, ਬਾਕੀ ਚਲੋ ਛੱਡ ਦਿੰਦੇ ਆ, ਕੋਈ ਚੱਕਰ ਨਹੀਂ। ਮੈਂ ਇੱਕ ਕਲੀ ਸਿੱਟ ਗਿਆ, ਫਿਰ ਤੀਜੀ ਤੀਜੀ ਚੌਥੀ ਚੌਥੀ ਕਲੀ ਸਿੱਟ ਗਿਆ ਇਹ। ਤੇ ਜਿਹੜਾ ਬਾਬੇ ਮੁੱਦਾ ਵੀ ਕਬੂਤਰ ਜਿਹਦਾ ਥੱਲੇ ਜਿਹੜੇ ਸੁੱਕਦੇ ਆ, ਆਪਾਂ ਰਿਕਵਰੀ ਨਹੀਂ ਵੀਰੇ, ਆਹ ਦੱਸਦਾ ਮੈਂ, ਜਿਹੜੇ ਕਬੂਤਰ ਆ ਕੇ ਰਿਕਵਰ ਨਹੀਂ ਨਾ ਹੁੰਦੇ, ਆਹ ਤੁਸੀਂ ਤਿੰਨ ਚੀਜ਼ਾਂ ਕਰ ਲਿਓ, ਸੌ ਪਰਸੈਂਟ ਆ ਤੁਹਾਡੇ ਕਬੂਤਰ ਵੀਰੇ ਹੋਣਗੇ ਹਨਾ, ਥੱਲੇ ਗੋਲ ਵੀ ਹੋਣਗੇ ਸਾਰੇ ਹੀ ਐਂ ਵਧੀਆ ਤਰੀਕੇ ਨਾਲ। ਬਸ ਕਬੂਤਰ ਨੂੰ ਜਦੋਂ ਆਉਂਦਾ, ਜੇ ਤੁਹਾਡੇ ਕੋਲ ਗਲੂਕੋਜ਼ ਰਿਕਵਰੀ ਵਾਲਾ ਨਹੀਂ ਹੈਗਾ ਤਾਂ ਤੁਸੀਂ ਇੱਕ ਇੱਕ ਗਲੂਕੋਜ਼ ਡੀ ਆਉਂਦਾ, ਇੱਕ ਗਲੂਕੋਜ਼ ਸੀ ਆਉਂਦਾ ਹਨਾ, ਉਹ ਲਿਆਇਓ ਤੇ ਉਹ ਉਹ ਤੇ ਇੱਕ ਤੁਸੀਂ ਓ ਆਰ ਐਸ ਲਿਆਇਓ। ਇਹ ਤਿੰਨਾਂ ਚੀਜ਼ਾਂ ਨੂੰ ਜਿੱਦਾਂ ਓ ਆਰ ਐਸ ਜਿਹੜਾ ਆ ਚੌ ਚਮਚੇ ਦਾ ਚੌਥਾ ਹਿੱਸਾ ਇੱਕ ਕੁੰਡੇ 'ਚ, ਜਿਹਦੇ 'ਚ ਡੇਢ ਕੁ ਲੀਟਰ ਪਾਣੀ ਪੈਂਦਾ ਹੋਵੇ, ਲੀਟਰ ਡੇਢ ਲੀਟਰ ਹਨਾ, ਲੀਟਰ ਵੀ ਪੈਂਦਾ ਹੋਵੇ ਚੱਲੂ। ਚਮਚੇ ਦਾ ਚੌਥਾ ਹਿੱਸਾ ਤੇ ਜਿਹੜਾ ਆਪਾਂ ਆਮ ਰੋਟੀ ਖਾਣ ਨੂੰ ਸਬਜ਼ੀ ਖਾਣ ਨੂੰ ਛੋਟਾ ਚਮਚਾ ਹੁੰਦਾ ਹੀ ਆ, ਤੇ ਅੱਧਾ ਚਮਚਾ ਤੁਸੀਂ ਸਿੱਟ ਲਓ ਗਲੂਕੋਜ਼ ਡੀ ਦਾ, ਅੱਧਾ ਅੱਧਾ ਸਿੱਟ ਲਓ ਉਹਦਾ ਸੀ ਦਾ ਹਨਾ। ਤੇ ਉਹ ਤੁਸੀਂ ਕਬੂਤਰ ਨੂੰ ਜਦੋਂ ਆ ਗਿਆ ਉਹਦੀਆਂ ਚੁਸਕੀਆਂ ਲਵਾਓ, ਉਹੋ ਹੀ ਰਜਮਾ ਪਾਣੀ ਦਿਓ ਹਨਾ ਉੱਡ ਕੇ ਆਏ ਨੂੰ। ਉਹਦੇ ਨਾਲ ਓ ਆਰ ਐਸ ਜਿਹੜਾ ਪਾਣੀ ਸਾੜ ਗਿਆ, ਓ ਆਰ ਐਸ ਨਾਲ ਪਾਣੀ ਵੀ ਪੂਰਾ ਹੋ ਜਾਊਗਾ ਤੇ ਗਲੂਕੋਨ ਡੀ ਗਲੂਕੋਜ਼ ਸਾਰੇ ਇਹੀ ਕੰਮ ਕਰਦੇ ਹਨਾ, ਇਹਨਾਂ ਨਾਲ ਰਿਕਵਰੀ ਜਲਦੀ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਬਾਬਿਓ ਜਿਹੜਾ ਆਪਾਂ ਕਰਨਾ ਆ ਵੀ ਜਦੋਂ ਕਬੂਤਰ ਨੂੰ ਆਪਾਂ ਕਰ ਲਿਆ ਰਿਕਵਰੀ ਸਾਰਾ ਕਰ ਲਿਆ ਹਨਾ, ਪਾਣੀ ਪੂਣੀ ਪੀ ਗਿਆ, ਪਾਣੀ ਖਿੱਚ ਗਿਆ ਆਪਦਾ, ਦੋ ਚਾਰ ਵਾਰੀ ਪਾਣੀ ਰੱਖਣਾ ਉਹਦੇ ਮੂਹਰੇ। ਜਿੰਨੀ ਵਾਰੀ ਕਬੂਤਰ ਪਾਣੀ ਜਦੋਂ ਤੱਕ ਪਾਣੀ ਪੀਣੋਂ ਹਟਦਾ ਨਹੀਂ, ਓਨੀ ਚੱਕਰ ਕਬੂਤਰ ਨੂੰ ਬਦਾਮ ਨਹੀਂ ਪਾਉਣੇ, ਓਨੀ ਚੱਕਰ ਤੁਸੀਂ ਮਤਲਬ ਕਬੂਤਰ ਨੂੰ ਪਾਣੀ ਦੇਈ ਜਾਣਾ। ਜਦੋਂ ਕਬੂਤਰ ਪਾਣੀ ਆਪਦਾ ਖਿੱਚ ਕੇ ਦੁਬਾਰਾ ਨਾ ਪੀਵੇ ਪਾਣੀ, ਤੇ ਉਸ ਤੋਂ ਬਾਅਦ ਤੁਸੀਂ ਪਾਣੀ ਹਨਾ ਕਬੂਤਰ ਨੂੰ ਗਾਂਹ ਫੇਰ ਪਾਣੀ ਰੱਖ ਕੇ ਦੇਖਣਾ ਵੀ ਹੁਣ ਨਹੀਂ ਪੀਂਦਾ। ਜਦੋਂ ਕਬੂਤਰ ਪਾਣੀ ਖਿੱਚਣੋਂ ਹਟ ਗਿਆ, ਉਸ ਤੋਂ ਬਾਅਦ ਤੁਸੀਂ ਇਹਨੂੰ ਕਬੂਤਰਾਂ ਨੂੰ ਦਾਣਾ ਪਾਉਣਾ, ਬਦਾਮ ਦਾਣੇ ਜੋ ਵੀ ਪਾਉਂਦੇ ਹਨਾ। ਬਦਾਮ ਕੱਟ ਕੇ ਜਿੱਦਾਂ ਛੋਟੇ ਛੋਟੇ ਕੱਟ ਲਓ, ਜਿੱਦਾਂ ਵੀ ਆਪਾਂ ਕੱਟਦੇ ਹੀ ਆ। ਤੇ ਇਹਨਾਂ ਨੂੰ ਵੀ ਯਾਰ ਪਾਣੀ ਪਾਉਣਾ ਹਨਾ ਹੈਗਾ। ਤੇ ਤੁਸੀਂ ਜਿੱਦਾਂ ਕੱਟ ਲਏ ਬਦਾਮ ਛੋਟੇ ਛੋਟੇ ਕੱਟ ਕੇ, ਦੋ ਕੁ ਮਿੰਟ ਪਾਣੀ ਸੁੱਕ ਲੈਣ ਦਿਓ, ਇੱਕ ਮਿੰਟ ਡੇਢ ਮਿੰਟ ਹਨਾ ਪਾਣੀ ਸੁੱਕ ਜੂਗਾ। ਤੇ ਉਸ ਤੋਂ ਬਾਅਦ ਬਾਬੇ ਜਦੋਂ ਪਾਣੀ ਸੁੱਕ ਗਿਆ ਉਹਨਾਂ ਦਾ ਬਦਾਮਾਂ ਦਾ, ਤੇ ਤੁਸੀਂ ਕੀ ਕਰਨਾ ਬਾਅਦ ਚੋਂ ਉਹਦੇ ਉੱਤੇ ਮੱਖਣ ਪਾ ਦੇਣਾ ਥੋੜ੍ਹਾ ਜਿਹਾ, ਫਰਿੱਜ ਚੋਂ ਠੰਡਾ ਮੱਖਣ ਲਿਆਉਣਾ, ਪਾ ਕੇ ਬਦਾਮਾਂ ਦੇ ਉੱਤੇ ਪੰਜ ਮਿੰਟ ਲਈ ਪੂਰਾ ਘੜੀ ਦੇ ਹਿਸਾਬ ਨਾਲ ਪੰਜ ਮਿੰਟ ਲਈ ਛਾਵੇਂ ਰੱਖ ਦੇਣਾ ਠੰਡੀ ਜਗ੍ਹਾ ਤੇ, ਪੱਖੇ ਪੁੱਖੇ ਮੂਹਰੇ ਰੱਖ ਦਿਓ ਹਨਾ ਜਾਂ ਕਿੱਦਾਂ ਵੀ, ਵੀ ਜਿਹੜਾ ਪਿਘਲੇ ਨਾ ਮੱਖਣ, ਵਿੱਚ ਬੜੇ ਬਦਾਮ ਪੀ ਲੈਣਾ। ਕਿਉਂਕਿ ਜੇ ਆਪਾਂ ਇੱਦਾਂ ਹੀ ਮੱਖਣ ਦੇਵਾਂਗੇ ਤੇ ਕਬੂਤਰਾਂ ਨੇ ਮਿੰਟੋ ਮਿੰਟੀ ਉਹ ਮੱਖਣ ਮਤਲਬ ਖਿੱਚ ਲੈਣਾ ਤੇ ਉਹਦਾ ਫਾਇਦਾ ਨਹੀਂ। ਜਿਹੜਾ ਬਦਾਮਾਂ ਦੇ ਵਿੱਚ ਰੱਜ ਜਾਣਾ, ਉਹ ਜਿੱਦਾਂ ਜਿੱਦਾਂ ਕੱਲਾ ਕੱਲਾ ਬਦਾਮ ਖਿੱਚਣਾ, ਉੱਦਾਂ ਉੱਦਾਂ ਬਦਾਮ ਗਲਣਾ, ਉੱਦਾਂ ਉੱਦਾਂ ਉਹ ਅਸਰ ਜਾਣਾ ਲੰਬੇ ਟਾਈਮ ਤੱਕ, ਮਤਲਬ ਜਿਹੜਾ ਹੈਗਾ ਮੱਖਣ ਦਾ ਅਸਰ ਰਹੂਗਾ। ਤੇ ਇਹ ਰੈਗੂਲਰ ਇਹੀ ਪਾਉਣਾ ਤੁਸੀਂ, ਡੇਲੀ ਪਾ ਸਕਦੇ ਆ ਬਦਾਮਾਂ ਦੇ ਉੱਤੇ ਮੱਖਣ, ਜਿੱਦਾਂ ਇੱਕ ਬਦਾਮ ਜਿੱਦਾਂ ਮੱਖਣ ਹਨਾ ਪਾ ਲਓ। ਇੱਕ ਮਿੰਟ ਬਾਬੇ ਉਹ ਭਰ ਗਿਆ ਯਾਰ ਕੂਲਰ, ਫੇਰ ਅੱਜ ਚਿੱਕੜ ਹੋ ਜਾਣਾ, ਮੈਨੂੰ ਚੇਤਾ ਭੁੱਲ ਜਾਂਦਾ, ਵੀਡੀਓ ਬਣਾਉਣ ਲੱਗ ਪਿਆ ਸੀ ਉਹਦੇ ਚੱਕਰਾਂ 'ਚ ਚੇਤਾ ਭੁੱਲ ਗਿਆ। ਤੇ ਵੀਡੀਓ ਦੇ ਚੱਕਰ 'ਚ ਬਾਬੇ ਚੇਤਾ ਭੁੱਲ ਗਿਆ ਪਾਣੀ ਦਾ, ਫੇਰ ਚਿੱਕੜੋ ਚਿੱਕੜੀ ਹੋ ਗਿਆ ਨਾ ਅੰਦਰ। ਕੂਲਰ ਕੱਲ੍ਹ ਨੂੰ ਕੱਢ ਕੇ ਬਾਹਰ ਲਾ ਦੇਣਾ, ਅੱਜ ਸ਼ਹਿਰ ਚੱਲ ਕੇ ਤਾਂ ਨਹੀਂ ਹੋਇਆ ਹਨਾ। ਆ ਸਾਰਾ ਕੁਝ ਚੱਕ ਕੇ ਉਹ ਖੁੱਡੇ 'ਚ, ਖੁੱਡਾ ਠੰਡਾ ਰਹਿੰਦਾ ਆ, ਫੇਰ ਗੰਦ ਪੈ ਗਿਆ ਇੱਥੇ, ਸਮੈਲ ਆਉਣੀ ਹੁਣ। ਦੇਖਦੇ ਆ ਬਾਹਰੋਂ ਬਾਹਰ ਉੱਥੇ ਜੇ ਭਰ ਵੀ ਜਾਇਆ ਕਰੂਗਾ ਤੇ ਬਾਹਰ ਹੀ ਰਿਹਾ ਕਰੂਗਾ। ਤੇ ਰਹੀ ਗੱਲ ਬਾਬੇ ਉਹ ਕਿਹੜੀ ਗੱਲ ਕਰਦੇ ਸੀ ਆਪਾਂ, ਹਾਂ ਜੋ ਬਦਾਮਾਂ ਦੇ ਮੱਖਣ ਮੁੱਖਣ ਤੁਸੀਂ ਪਾਤਾ ਜੋ ਵੀ ਆ ਹਨਾ, ਤੇ ਉਦੋਂ ਬਾਅਦ ਸ਼ਾਮ ਦੀ ਵਾਰੀ ਜਿਹੜੇ ਕਬੂਤਰ ਸੁੱਕਦੇ ਆ, ਉਹਦਾ ਤੁਸੀਂ ਮਤਲਬ ਬਣਾਉਣਾ ਲਾ ਲਓ, ਲੱਸੀ ਲੈਣੀ ਆ, ਅੱਧਾ ਗਲਾਸ ਦਹੀਂ ਤੇ ਅੱਧਾ ਗਲਾਸ ਲੱਸੀ ਦਾ, ਠੀਕ ਆ। ਉਹਦੇ ਵਿੱਚ ਬਾਬੇ ਤੁਸੀਂ ਆਹ ਪਾਉਣੀ ਦਵਾਈ। ਇਹ ਰੁਕ ਜਾਓ, ਕਲੀਅਰ ਨਹੀਂ ਆ ਰਿਹਾ, ਰੁਕ ਜਾਓ, ਕਰਦੇ ਕਲੀਅਰ। ਤੇ ਆਹ ਤੁਸੀਂ ਪੜ੍ਹ ਲਓ ਹਨਾ, ਇਹ ਆ ਚੱਕੋ, ਹੁਣ ਕਲੀਅਰ ਹੁੰਦਾ ਨਾ, ਕਿਉਂਕਿ ਕਈਆਂ ਨੂੰ ਮੈਂ ਬੋਲਿਆ ਹੁੰਦਾ, ਅਗਲੇ ਕਹਿੰਦੇ ਵੀ ਬੋਲੇ ਦਾ ਸਮਝ ਨਹੀਂ ਲੱਗਦਾ, ਇੱਦਾਂ ਦਿਖਾ ਦਿਓ। ਹੁਣ ਇਸ ਕਰਕੇ ਆਪਾਂ ਮੈਡੀਸਨ ਦਾ ਨਾਂ ਨਹੀਂ ਬੋਲਿਆ ਕਰਨਾ, ਤੁਸੀਂ ਇੱਦਾਂ ਦੇਖ ਲਿਆ ਕਰੋ, ਪੂਰਾ ਕਲੀਅਰ ਸਕਰੀਨਸ਼ਾਟ ਲੈ ਲਓ। ਇੱਕ ਕੈਪਸੂਲ ਇਹਦਾ ਲੈਣਾ ਤੁਸੀਂ, ਇੱਦਾਂ ਦੇ ਕੈਪਸੂਲ ਹੁੰਦੇ ਆ, ਠੀਕ ਆ। ਤੇ ਉਸ ਤੋਂ ਬਾਅਦ ਲੈਣਾ ਤੁਸੀਂ ਬੀਕਾਸੂਲ ਦਾ ਕੈਪਸੂਲ ਇੱਕ, ਇਹ ਤਾਂ ਆਮ ਹੀ ਪਤਾ ਨਾ ਸਾਰਿਆਂ ਨੂੰ ਬੀਕਾਸੂਲ ਦਾ ਕੈਪਸੂਲ। ਉਸ ਤੋਂ ਬਾਅਦ ਤੁਸੀਂ ਆਹ ਆ ਵੀ ਆਮ ਹੀ ਪਤਾ ਟੈਰਾਮਾਈਸਿਨ ਦਾ ਕੈਪਸੂਲ, ਇਹਦੇ ਨਾਲ ਦਾ ਹੀ ਲੈਣਾ, ਗੁਲਾਬੀ ਗੁਲਾਬੀ ਹੋਈ ਆ ਉਹ, ਠੀਕ ਹੈ। ਇਹਨਾਂ ਨੂੰ ਕਰਨਾ ਕੀ ਆ ਬਾਬਿਓ, ਇਹਨਾਂ ਤਿੰਨਾਂ ਕੈਪਸੂਲਾਂ ਨੂੰ ਅੱਧਾ ਗਲਾਸ ਆਪਾਂ ਲੱਸੀ ਦਾ ਤੇ ਅੱਧਾ ਪਾਣੀ ਦਾ, ਮਤਲਬ ਵੀਹਾਂ ਕਬੂਤਰਾਂ ਨੂੰ ਘੱਟੋ ਘੱਟ ਵੀਹਾਂ ਬਾਈਆਂ ਕਬੂਤਰਾਂ ਨੂੰ ਇੱਕ ਇੱਕ ਕੈਪਸੂਲ ਲੱਗਣਾ ਚਾਹੀਦਾ, ਇੱਕੋ ਇੱਕੋ ਹੀ ਕੈਪਸੂਲ ਵੀਹਾਂ ਤੇ ਬਾਈਆਂ ਕਬੂਤਰਾਂ ਨੂੰ ਇੱਕ ਇੱਕ ਤਿੰਨਾਂ ਦਾ ਲੈਣਾ ਤੇ ਵੀਹ ਤਾਂ ਬਾਈ ਕਬੂਤਰਾਂ ਨੂੰ ਦੇਣਾ। ਉਹ ਲੱਸੀ ਲੈ ਲਓ, ਪੰਦਰਾਂ ਪੰਦਰਾਂ ਐਮ ਐਲ ਲੱਸੀ ਲੈ ਲਓ ਇੱਕ ਕਬੂਤਰ ਦੇ ਹਿਸਾਬ ਨਾਲ। ਪੰਜ ਦਿਨ ਦਾ ਕੋਰਸ ਕਰਾਉਣਾ ਆਪਾਂ, ਇੱਕ ਦਿਨ ਦਾ ਨਹੀਂ, ਪੰਜ ਦਿਨ ਦਾ ਲਗਾਤਾਰ, ਠੀਕ ਹੈ। ਜਿਹਦੇ ਕੋਲ ਚਾਟੀ ਦੀ ਲੱਸੀ ਹੈਗੀ ਉਹ ਵੀ ਦੇ ਸਕਦਾ, ਦਹੀਂ ਦੀ ਬਣਾ ਕੇ ਵੀ ਦੇ ਸਕਦੇ, ਕੋਈ ਚੱਕਰ ਨਹੀਂ। ਤੇ ਇਹਨੂੰ ਤੁਸੀਂ ਰਾਤ ਨੂੰ ਦੇਣਾ ਇਹ ਦਾਣੇ ਤੋਂ ਬਾਹਰ, ਜਦੋਂ ਹੁਣ ਬਦਾਮ ਬਦੂਮ ਪਾ ਤੇ ਰਾਤ ਨੂੰ ਆਪਾਂ ਜਾਣਾ ਨਾ ਵੀ ਥੱਲੇ ਚੱਲੇ ਆ ਹੁਣ, ਬੱਸ ਨਹੀਂ ਆਉਣਾ ਖੁੱਡੇ ਤੇ ਸੱਤ ਵਜੇ ਅੱਠ ਵਜੇ ਹੈ ਨਾ, ਅੱਠ ਵਜੇ ਤੁਸੀਂ ਇਹ ਲੱਸੀ ਪੰਦਰਾਂ ਪੰਦਰਾਂ ਐਮ ਐਲ ਦੇ ਜਾਣੀ। ਇੱਕ ਤਾਂ ਤੁਹਾਡੇ ਕਬੂਤਰ ਰਿਹਾਇਸ਼ ਨਹੀਂ ਰੱਖੂਗੇ ਸਵੇਰ ਨੂੰ, ਐਨ ਖਾਲੀ ਹੋ ਜਾਣਗੇ। ਦੂਜੀ ਰਹੀ ਗੱਲ ਬਾਬਿਓ, ਇਹਦੇ ਨਾਲ ਪੰਜ ਦਿਨ ਦੇ ਅੰਦਰ ਅੰਦਰ ਤੁਹਾਨੂੰ ਚਾਰ ਤੋਂ ਪੰਜ ਦਿਨ ਦੇ ਤਿੰਨ ਦਿਨ ਦੇ ਵਿੱਚ ਵਿੱਚ ਰਿਜ਼ਲਟ ਪਤਾ ਲੱਗਣ ਲੱਗ ਪਊਗਾ। ਕਬੂਤਰ ਥੱਲਿਓ ਲਾਲ ਤੇ ਗੋਲ ਹੋਣੇ ਸ਼ੁਰੂ ਹੋ ਜਾਣਗੇ। ਜ਼ੋਰ ਘੱਟ ਲਵਾਇਓ, ਦੋ ਬੰਦੀਆਂ ਦੇ ਭਾਵੇਂ ਛੱਡ ਲਿਓ, ਇੱਕ ਬੰਦੀ ਦੇ ਨਾਲ ਆਇਓ ਜਿਹੜੇ ਬਾਹਲੇ ਸੁੱਕਦੇ ਪਏ ਆ ਨਾ, ਬਿੱਠਾਂ ਵੀ ਪੀਲੀਆਂ ਮਾਰਨ ਲੱਗ ਪੈਣਗੇ, ਗਰਮੀ ਵੀ ਕੱਢਣਗੇ ਅੰਦਰੋਂ, ਐਨ ਮਤਲਬ ਤੰਦਰੁਸਤ ਹੋ ਜਾਣਗੇ ਇਹਨਾਂ ਤਿੰਨਾਂ। ਇਹਦਾ ਕੰਮ ਆ ਵੀਰੇ ਭਰਨਾ, ਆਹ ਕੈਪਸੂਲ ਦਾ ਕੰਮ ਆ, ਕਬੂਤਰ ਨੂੰ ਬਿਲਕੁਲ ਗੋਲ ਕਰ ਦੂ ਥੱਲਿਓ। ਕੋਈ ਵੀਰ ਕਹਿ ਦਿੰਦਾ ਯਾਰ ਇਹ ਕੈਪਸ ਦਵਾਈ ਉਸ ਚੀਜ਼ ਤੋਂ ਆ, ਉਸ ਚੀਜ਼ ਤੋਂ ਆ, ਬਾਈ ਆਪਾਂ ਕਿਹੜਾ ਡਾਕਟਰ ਆ ਹਨਾ। ਬਾਕੀ ਰਹੀ ਗੱਲ, ਇਹ ਐਕਸਪੈਰੀਮੈਂਟ ਕੀਤਾ ਆ, ਇਹ ਦਿੱਤੇ ਆ, ਇਹਦਾ ਰਿਜ਼ਲਟ ਮਿਲਿਆ, ਮੈਂ ਤਾਂ ਹੀ ਦੱਸਿਆ, ਠੀਕ ਆ। ਕੋਈ ਸਾਲਟ ਹੋਵੇ ਜਾਂ ਕੁਛ ਵੀ, ਮੈਂ YouTube ਤੋਂ ਦੇਖ ਕੇ ਨਹੀਂ ਪਾਉਂਦਾ। ਕਈ ਕਰਦੇ ਕਿ YouTube ਤੋਂ ਦੇਖਿਆ, YouTube ਤੋਂ ਵੀਡੀਓ ਬਣਾਈ, ਇਹਦਾ ਕੀ ਆ ਕਿਆ ਤੋਂ ਆ, ਬਸ ਉਹੀ ਬੋਲ ਕੇ ਦੱਸ ਦੇਣਾ ਜੀ ਆਹ ਚੀਜ਼ਾਂ ਤੋਂ ਦੇ ਲਓ। ਮੈਂ ਬਾਈ ਆਹ ਕੈਪਸੂਲ ਦਿੱਤਾ, ਮੈਨੂੰ ਇਹਦਾ ਫਰਕ ਲੱਗਾ ਹਨਾ, ਤੇ ਬਹੁਤ ਫਰਕ ਆ ਇਸ ਕੈਪਸੂਲ ਦਾ। ਇਹਨੇ ਕਬੂਤਰ ਮੇਰੇ ਗੋਲ ਕਰਤੇ ਥੱਲੇ ਜਿਹੜੇ ਐਨ ਸੁੱਕੇ ਸੀ। ਆ ਤਿੰਨਾਂ ਚੀਜ਼ਾਂ ਨੇ ਬਸ, ਇਹ ਚਾਰ ਤੋਂ ਪੰਜ ਦਿਨ ਹੀ ਦਿੱਤਾ, ਦੋ ਦਿਨ ਹੋਰ ਦੇਣਾ ਮੈਂ, ਕਿਉਂਕਿ ਮੇਰੇ ਕਬੂਤਰ ਜ਼ਿਆਦਾ ਕਮਜ਼ੋਰ ਹੋ ਗਏ ਸੀ ਨਾ, ਬਿਮਾਰ ਵੀ ਹੋ ਗਏ ਸੀ। ਤੇ ਇਹ ਦੇਣ ਤੋਂ ਬਾਅਦ ਤੁਸੀਂ ਜਦੋਂ ਆਹ ਚਾਰ ਪੰਜ ਦਿਨ ਦੇ ਲਈ ਤੇ ਬਾਬੇ ਉਸ ਤੋਂ ਬਾਅਦ ਜਦੋਂ ਆਹ ਪੰਜ ਦਿਨ ਦਾ ਕੋਰਸ ਹੋ ਗਿਆ ਨਾ, ਆਪਾਂ ਜਿੱਦਾਂ ਅੱਧਾ ਲੀਟਰ ਪਾਣੀ ਲੈਣਾ, ਉਹਦੇ ਵਿੱਚ ਇੱਕ ਆਲੂ ਬੁਖਾਰਾ, ਠੀਕ ਹੈ, ਅੱਧਾ ਲੀਟਰ ਪਾਣੀ ਦੇ ਵਿੱਚ ਇੱਕ ਆਲੂ ਬੁਖਾਰਾ, ਦੋ ਪੱਤੇ ਤੁਲਸੀ ਦੇ, ਦੋ ਪੱਤੇ ਪੁਦੀਨੇ ਦੇ, ਪੂਤਨੇ ਦੇ, ਪੁਦੀਨਾ ਕਹੀਏ ਨਾ, ਪੂਤਨੇ ਦੇ, ਤਿੰਨ ਤੋਂ ਚਾਰ ਪੱਤੇ ਫੁ- ਫੁੱਲਾਂ ਦੇ, ਜਿਹੜੇ ਆਪਣੇ ਗੁਲਾਬ ਦੇ ਫੁੱਲ ਹੁੰਦੇ ਨਾ, ਫੁੱਲ ਦੇ ਪੱਤੇ ਜਿਹੜੇ ਫੁੱਲ ਹੁੰਦੇ ਆ, ਚਾਰ ਫੁੱਲ ਦੇ ਮਤਲਬ ਪੱਤੀਆਂ ਜਿਹੜੀਆਂ ਹੁੰਦੀਆਂ ਫੁੱਲ ਦੀਆਂ, ਚਾਰ ਚਾਰ ਕੁ ਪੀਸ ਉਹ ਲੈ ਲੈਣੇ ਤੁਸੀਂ, ਤੇ ਚਾਰ ਪੰਜ ਦਾਣੇ ਨਾਰਦਾਣੇ ਦੇ, ਤੇ ਇੱਕ ਚੁਟਕੀ ਤੁਸੀਂ ਅਜਵਾਇਣ ਦੀ ਤੇ ਸੌਂਫ ਦੀ। ਇਹਨੂੰ ਉਬਾਲ ਲਓ। ਉਬਾਲ ਕੇ ਉਸ ਤੋਂ ਬਾਅਦ ਤੁਸੀਂ ਸਵੇਰੇ ਖਾਲੀ ਪੇਟ, ਜਦੋਂ ਕਬੂਤਰ ਬਿਲਕੁਲ ਖਾਲੀ ਪੇਟ ਆ ਨਾ, ਤੇ ਉਹ ਤੁਸੀਂ ਲਾ ਦੇਣਾ ਕਬੂਤਰਾਂ ਨੂੰ ਦਸ ਦਸ ਸੀਸੀ, ਦਸ ਦਸ ਉਹ ਲੈ ਲਿਓ। ਉਹਦੇ ਵਿੱਚੋਂ ਜਿਹੜਾ ਲੀਟਰ ਚੋਂ ਅੱਧਾ ਲੀਟਰ ਰਹਿ ਜਾਣਾ, ਜਾਂ ਅੱਧੇ ਲੀਟਰ ਚੋਂ ਜਿੰਨੇ 'ਚ ਵੀ ਤੁਸੀਂ ਵਾਲੋਗੇ ਉਹਦਾ ਅੱਧਾ ਕਰਨਾ, ਮਤਲਬ ਚਾਹੇ ਲੀਟਰ 'ਚ ਵਾਲ ਲਓ, ਚਾਹੇ ਅੱਧੇ ਲੀਟਰ 'ਚ ਵਾਲ ਲਓ। ਅੱਧੇ ਲੀਟਰ 'ਚ ਵਾਲੋਗੇ ਤਾਂ ਪਾਈਆ ਰਹਿ ਗਿਆ, ਤੇ ਉਹ ਜੇ ਪਾਈਆ ਰਹਿ ਗਿਆ ਤਾਂ ਉਹਦੇ ਵਿੱਚੋਂ ਫਿਰ ਪੰਜ ਸੀਸੀ ਲੈਣਾ ਤੇ ਦਸ ਸੀਸੀ ਲੈਣਾ ਫੋਕਾ। ਜੇ ਅੱਧਾ ਕਿਲੋ ਰਹਿ ਗਿਆ, ਕਿਲੋ ਦੇ ਵਿੱਚੋਂ ਪਾਣੀ, ਕਿਲੋ ਪਾਣੀ ਦੇ ਹਿਸਾਬ ਨਾਲ ਤੁਸੀਂ ਉਬਾਲ ਲਿਆ, ਤੇ ਫਿਰ ਦਸ ਲੀਟਰ ਦਸ ਐਮ ਐਲ ਲੈਣਾ ਹਨਾ। ਦਸ ਐਮ ਐਲ ਲੈ ਖਾਲੀ ਪੇਟ ਤੁਸੀਂ ਸਵੇਰ ਨੂੰ ਕਬੂਤਰ ਲਾ ਕੇ ਘੰਟਾ ਡੇਢ ਘੰਟਾ ਧੁੱਪੇ ਪਾ ਦਿਓ। ਜਦੋਂ ਐਨ ਪਾਣੀ ਖਿੱਚ ਕੇ ਧੁੱਪੋਂ ਲਿਆ ਕੇ, ਜਿੱਦਾਂ ਕਬੂਤਰ ਉੱਡ ਕੇ ਆਂਦਾ ਉੱਦਾਂ ਸੇਮ ਸਾਂਭ ਕੇ, ਠੀਕ ਹੈ, ਦੋ ਮਿੰਟ ਬੈਠਾ ਰਹਿਣ ਦਿਓ ਕਬੂਤਰ ਨੂੰ, ਦਸ ਪੰਦਰਾਂ ਮਿੰਟ ਜਦੋਂ ਧੁੱਪੇ ਲਾਉਣਾ, ਫਿਰ ਪਾਣੀ ਕਬੂਤਰ ਆਪ ਪੀਵੇ। ਜਦੋਂ ਪਾਣੀ ਖਿੱਚ ਗਿਆ, ਅੱਬਲ ਤੇ ਪਾਣੀ ਪੀਊਗਾ ਨਹੀਂ, ਕਿਉਂਕਿ ਇਹਨੇ ਚੰਗੀ ਤਰ੍ਹਾਂ ਗਰਮੀ ਕੱਢ ਦੇਣੀ ਆ। ਬਾਇਆ ਪੀਂਦਾ ਵੀ ਚਲੋ ਪੀ ਕੇ ਜਦੋਂ ਪਾਣੀ ਖਿੱਚ ਗਿਆ, ਉਦੋਂ ਬਾਅਦ ਗਿਰੀਆਂ ਪਾ ਦਿਓ। ਉਦਣ ਰਾਤ ਨੂੰ ਲੱਸੀ ਨਾ ਦਿਓ ਜਿੱਦਣ ਇਹ ਕਰੂੰਗੇ ਆਪਾਂ। ਉਸ ਤੋਂ ਬਾਅਦ ਤੁਸੀਂ ਲਗਾਤਾਰ ਲੱਸੀ ਕੱਲੀ ਵੀ ਦੇ ਸਕਦੇ ਆ, ਪੰਜ ਸੀਸੀ, ਦਸ ਸੀਸੀ, ਪੰਜ ਸੀਸੀ, ਦਸ ਸੀਸੀ ਦੇ ਵਿੱਚ ਵਿੱਚ ਦੇ ਸਕਦੇ ਆ। ਇਹਦੇ ਨਾਲ ਕਬੂਤਰ ਤੁਹਾਡੇ ਗੋਲ ਹੋ ਜੂਗੇ, ਰਿਹਾਇਸ਼ ਗਰਮੀ ਸਾਰਾ ਕੁਝ ਨਿਕਲ ਜੂਗੀ ਇਹ ਚੀਜ਼ਾਂ ਕਰਨ ਦੇ ਨਾਲ। ਬਾਬੇ ਆਹ ਸੀ ਨੁਕਤਾ ਹਨਾ। ਤੇ ਹੁਣ ਕਈ ਭਰਾ ਕਹਿੰਦੇ ਵੀ ਆਪਣੇ ਕਬੂਤਰਾਂ ਦਾ ਸ਼ੌਂਕ ਕਰਾ ਦਿਓ ਹਨਾ। ਆਹ ਤਾਂ ਤੁਹਾਨੂੰ ਮੈਂ ਸਾਰੇ ਦਿਖਾਤੇ ਆ। ਤੇ ਜਿਹੜੇ ਆਪਣੇ ਬਾਬੇ ਉੱਤੇ ਕਬੂਤਰ ਆ, ਅੱਜ ਉਹ ਦਿਖਾਉਂਦੇ ਆ ਜਿਹੜੇ ਮੈਨੂੰ ਲੱਗਦਾ ਨਹੀਂ ਐਤਕੀ ਛੱਡ ਹੋਣਗੇ ਸਾਡੇ ਕੋਲ। ਇੱਕ ਬੱਚਾ ਇੱਥੋਂ ਚੱਕਣਾ ਬਾਬੇ, ਹਰੇ ਗੁਲਾਬੀ ਟੂਸੇ ਵਾਲਾ, ਤੇ ਇਹ ਵੀ ਛੱਡ ਗਏ ਬਾਜੀ ਹਨਾ। ਸਾਫ਼ ਤੁਸੀਂ ਕਹਿਣਾ ਹੀ ਆ, ਹੁਣ ਸਾਫ਼ ਕਰਨ ਵਾਲੇ ਬਾਬੇ ਬਹੁਤ ਗੰਦ ਪਿਆ ਹੋਇਆ ਖੁੱਡੇ 'ਚ, ਤੇ ਕੱਲ ਨੂੰ ਇਹ ਖੁੱਡਾ ਮੈਂ ਸਾਫ਼ ਕਰੂੰਗਾ, ਗਰੰਟੀ ਆ ਵੀ ਕੱਲ ਨੂੰ ਕਰ ਦਾਂਗੇ ਆਪਾਂ ਇਹ। ਤੇ ਆਹ ਬੱਚੇ ਆਪਣੇ ਬਿਲਕੁਲ ਸਹੀ ਪਏ ਜਿਹੜੇ ਦਸ ਪਰ ਸਾਫ਼ ਹੁਣ ਹੋਣੇ ਆ, ਪੱਟਣੇ ਪੈਣੇ ਇਹ। ਇੱਕ ਦੋ ਕਬੂਤਰੀਆਂ ਦੇ ਵਿੱਚ ਆ ਕਾਲਾ ਤਾਂ ਆਪਾਂ ਕੱਢਣਾ ਹੀ ਨਹੀਂ ਹਨਾ, ਇਹ ਤਾਂ ਰੋਕਾਂਗੇ ਕੱਲ੍ਹ ਨੂੰ ਨਸਲ ਲਈ, ਪਹਿਲਾਂ ਹੀ ਨਿਕਲਿਆ ਆਪਣੇ ਕੋਲ ਕਾਲਾ। ਤੇ ਆਹ ਬੱਚਾ ਇਹ ਖਰਾਬ ਹੋ ਗਿਆ ਨਾ, ਇਹਨੂੰ ਵੀ ਰੋਕਣਾ ਹੀ ਆ। ਇਹ ਬਹੁਤ ਚੰਗੇ ਜੋੜੇ ਦਾ ਮਤਲਬ ਆਪਾਂ ਮਤਲਬ ਪਾਸ ਹੀ ਸੀ, ਮਤਲਬ ਇਹ ਬੱਚਾ ਛੱਡਣਾ ਸੀ। ਤੇ ਇਹ ਟਾਵਰ ਤੇ ਲੱਗਾ ਬਹਿਣ ਲੱਗ ਪਿਆ ਕਬੂਤਰ। ਇਹ ਜਦੋਂ ਆਪਾਂ ਕਲੀਆਂ ਵਾਲਾ ਹੀ ਕੱਢਿਆ ਨਾ, ਪਹਿਲੇ ਦਿਨ ਮੇਰੇ ਤੋਂ ਉੱਦਾਂ ਹੀ ਨਿਕਲ ਗਿਆ, ਮਤਲਬ ਜਾਲ ਜੂਲ 'ਚ ਵੀ ਨਹੀਂ ਪਾਇਆ ਸੀ, ਤੇ ਪਤੰਦਰ ਜਾ ਕੇ ਬਹਿ ਗਿਆ ਟਾਵਰ ਤੇ। ਤੇ ਦੂਜੇ ਦਿਨ ਘਰ ਨੂੰ ਆਇਆ ਸੀ, ਫਿਰ ਟਾਵਰ ਤੇ ਜਾਣ ਲੱਗ ਪਿਆ, ਫਿਰ ਮੈਂ ਇਹਨੂੰ ਉਡਾਇਆ ਨਹੀਂ। ਦੋ ਤਿੰਨ ਵਾਰ ਦਿਨ ਰੋਕ ਕੇ, ਚਾਰ ਦਿਨ ਰੋਕ ਕੇ ਉਡਾਇਆ, ਫੇਰ ਟਾਵਰ ਤੇ ਗਿਆ, ਫੇਰ ਰੋਕ ਹੀ ਦਿੱਤਾ, ਫੇਰ ਉਡਾਇਆ ਹੀ ਨਹੀਂ ਇਹਨੂੰ। ਬਾਹਲੋ ਵਿਊ ਹੀ ਬੜਾ ਘੈਂਟ ਜਿਹਾ ਆਉਣ ਡਿਆ ਬਾਬੇ।
ਤੇ ਆਹ ਹੈਗੀਆਂ ਮਾਦੀਆਂ ਹਨਾ, ਇਹ ਵੀ ਖੁੱਡਾ ਸਾਫ਼ ਕਰਨ ਵਾਲਾ, ਦਾਣੇ ਮੈਂ ਪਾਏ ਸੀਗੇ ਤੇ ਚੱਕੇ ਨਹੀਂ ਮੁਰਿਓ ਇਹਨਾਂ ਤੇ, ਉਹਨਾਂ ਨੇ ਤਾਂ ਖਾ ਲਏ, ਇੱਥੇ ਥੋੜੇ ਜ਼ਿਆਦਾ ਪੈ ਗਏ ਸੀ, ਇਹ ਵੀ ਚੱਕ ਲੈਂਦੇ ਆ ਨਾ। ਕੱਲ ਨੂੰ ਖੁੱਡਾ ਸਾਫ਼ ਆਪਾਂ ਕਰਨਾ ਕਿਸੇ ਵੀ ਹਾਲਤ ਤੇ। ਆਹ ਜਿਹੜੀ ਕਬੂਤਰੀ ਆਪਾਂ ਪਿਛਲੇ ਸਾਲ ਮੋਲੀ ਜਿੱਤੀ ਸੀ, ਛੱਡ ਨਹੀਂ ਹੋਈ ਹਨਾ, ਤੇ ਇਹਨੂੰ ਬਾਬਾ ਪੱਟ ਦਿੱਤਾ ਮੈਂ, ਲੁੰਡੀ ਪੁੰਡੀ ਕਰਤਾ, ਝਾੜੇ ਬਹੁਤ ਪੈ ਗਈ ਸੀ। ਇੱਕ ਇਹ ਕਬੂਤਰੀ, ਇੱਕ ਆਪਣੇ ਡੰਡੇ ਵਾਲੀ ਦੀ ਭੈਣ ਆ ਬੈਠੀ ਲਾਲ ਸਿਰ ਵਾਲੀ, ਆਹ ਵਾਲੀ, ਇਹ ਵੀ ਪੱਟੀ ਆ ਹਨਾ, ਟੁੰਡ ਮੁੰਡੋ ਕੀਤੀ ਆ। ਆਹ ਕਬੂਤਰੀ ਉਹੀ ਜਿਹੜੀ ਆਪਣੀ ਬਹੁਤ ਢਿੱਲੀ ਸੀ ਹਨਾ, ਨਸਲ ਬਹੁਤ ਚੰਗੀ ਆ, ਇਹ ਸਰੀਰ ਨਹੀਂ ਬਣਾਉਂਦੀ ਤੇ ਹੈਗੀ ਨਿੱਕੀ ਜਿਹੀ ਵਜੂਦ ਦੀ ਏਡੀ ਗਿਆ। ਇਹ ਬੱਚਾ ਹੀ ਜਿੱਦਾਂ ਨਾ ਪ੍ਰੋਬਲਮ 'ਚ ਹੀ ਪਲਿਆ ਸੀ, ਇਹ ਪਹਿਲਾਂ ਮਰ ਚੱਲਾ ਸੀ, ਚਲੋ ਟਰੀਟਮੈਂਟ ਕਰਕੇ ਬੱਚਾ ਬਚਾ ਲਿਆ, ਬਾਅਦ ਚੋਂ ਢਾਈ ਤਿੰਨ ਵਜੇ ਤੱਕ ਉੱਡਦੀ ਰਹੀ ਘਰੇ ਇਹ, ਤੇ ਸਰੀਰ ਹੈ ਨਹੀਂ, ਮੈਂ ਕਿਹਾ ਐਂਡ ਨਹੀਂ ਇਹਨੇ ਕਰਨਾ, ਇਸ ਕਰਕੇ ਫਿਰ ਮੈਂ ਇਹਨੂੰ ਰੋਕ ਹੀ ਲਿਆ। ਤੇ ਸੁੱਜ ਵੀ ਗਈ ਸੀ ਸੱਚ, ਤਾਂ ਰੋਕੀ, ਇਹ ਸੁੱਜ ਗਈ ਸੀ ਘਰੇ ਤਾਂ ਰੋਕ ਲਈ ਸੀ ਹਨਾ। ਬਾਕੀ ਇਹ ਕੱਢੀ ਜਾਣੇ ਆਪਾਂ ਕਬੂਤਰ। ਤੇ ਆਹ ਖੁੱਡਿਆਂ ਤੇ ਵੀ ਬਾਬੇ ਕਰਾਉਣੀ ਸੀਲਿੰਗ ਹਨਾ, ਪਰ ਇਹ ਠੰਡੇ ਆ, ਮੈਨੂੰ ਇਹ ਸੀ ਮੈਂ ਕਿਹਾ ਤਪੂਗੇ, ਇਹ ਮੋਟਾ ਲੈਂਟਰ ਪਾਇਆ ਕਰਕੇ ਮਾਸਾ ਵੀ ਨਹੀਂ ਤਪਿਆ, ਠੰਡੇ ਇਹ ਨਹੀਂ ਤਪਦੇ ਹੈਗੇ। ਇਹ ਲੈਂਟਰ ਵੀ ਬਹੁਤ ਮੋਟਾ ਆ, ਜਿੱਦਾਂ ਆਹ ਘੱਟੋ ਘੱਟ ਵੀ ਛੇ ਸੱਤ ਇੰਚੀ ਦਾ ਹੋਣਾ ਇਹ ਮੋਟਾ ਲੈਂਟਰ, ਇਹ ਨਹੀਂ ਤਪਦਾ। ਆਹ ਜ਼ਰੂਰ ਤਪਦਾ ਪਤਲਾ ਹੋਣ ਕਰਕੇ, ਪਤਲਾ ਇਹ ਵੀ ਇਹ ਵੀ ਉੱਦਾਂ ਤਾਂ ਹੋਣਾ ਹੀ ਆ ਮੇਰੇ ਹਿਸਾਬ ਨਾਲ ਤਿੰਨ ਚਾਰ ਚਾਰ ਪੰਜ ਇੰਚੀ ਦੇ ਲਾਗੇ ਤਾਂ ਇਹ ਵੀ ਹੋਣਾ ਹੀ ਆ। ਆਹ ਦਾਣੇ ਮੈਂ ਲੈ ਕੇ ਜਾਂਦਾ ਬਾਅਦ ਚ ਥੱਲੇ। ਤੇ ਵੱਡੇ ਕਬੂਤਰ ਬਾਬਿਓ, ਆਹ ਵੱਡੀਆਂ ਕਬੂਤਰੀਆਂ ਆਪਣੀਆਂ ਤੇ ਆਹ ਆਪਣੀਆਂ ਚਿੜੀਆਂ। ਅੱਜ ਸਾਰਾ ਕੁਝ ਹੀ ਦਿਖਾਵਾਂਗੇ। ਆਂਡੇ ਦਿੱਤੇ ਇਹਨਾਂ ਨੇ ਫੇਰ, ਤੇ ਹੁਣ ਜਿਹੜੇ ਤੋਤੇ ਬਾਬਿਓ ਕਹਿੰਦੇ ਸੀ, ਤੋਤੇ ਬਾਬੇ ਆਪਾਂ ਦਿਖਾ ਨਹੀਂ ਸਕਦੇ ਹੈਗੇ, ਤਾਂ ਪਾਲਤੂ ਆ ਇਹ, ਤੇ ਇਹ ਆਪਾਂ ਦੇ ਦੇਣੇ ਤੋਤੇ ਹੁਣ। ਇਹਨਾਂ ਦੇ ਪਰ ਆ ਗਏ ਆ, ਡਾ ਹੀ ਦੇਣੇ, ਦੇਣੇ ਕੀ ਡਾ ਦੇਣੇ ਆ ਇਹਨਾਂ ਦੇ ਪਰ। ਜਿੱਤੋਂ ਮੈਂ ਲਏ ਸੀ ਨਾ, ਉਹਨੇ ਕੱਟੇ ਹੋਏ ਸੀ ਪਰ, ਆਪਾਂ ਕੱਟੀ ਦੇ ਨਹੀਂ ਹਨਾ। ਤੇ ਇਹਨਾਂ ਨੂੰ ਸਰ ਕਰਕੇ ਜਾਂਦੇ ਕਿਤੇ ਨਹੀਂ ਗੇ, ਇੱਥੇ ਕੋਠੇ ਤੇ ਘੁੰਮਦੇ ਫਿਰਦੇ ਰਹਿੰਦੇ ਆ। ਇਹਨਾਂ ਦੇ ਪਰ ਆ ਗਏ ਆ, ਹੁਣ ਇਹਨਾਂ ਨੂੰ ਮੈਂ ਕੱਲ ਨੂੰ ਕੱਲ ਜਾਂ ਪਰਸੋਂ ਨੂੰ ਵਿਹਲੇ ਹੋਏ ਇਹਨਾਂ ਨੂੰ ਖੁੱਲੇ ਛੱਡ ਦੇਣਾ। ਇੱਥੇ ਬਾਹਰ ਇਹਨਾਂ ਦਾ ਕੇਜ ਲਾ ਕੇ ਨਾ ਇੱਕ, ਆਊਗੇ ਆਊਗੇ ਨਹੀਂ ਆਊਗੇ ਨਾ ਸੀ, ਉੱਦਾਂ ਇੱਥੋਂ ਜਾਂਦੇ ਨਹੀਂ ਇਹ। ਇਹ ਕੱਟੇ ਜਿੱਦਾਂ ਸੀ ਨਾ, ਜਦੋਂ ਇੱਥੇ ਮੈਂ ਵਿਹੜੇ ਤੇ ਛੱਡਦਾ ਰਹਿੰਦਾ ਸੀ, ਕਦੀ ਇੱਥੇ ਉੱਪਰ ਬੈਠੇ ਰਹਿੰਦੇ। ਹੁਣ ਵੀ ਇੱਕ ਦਿਨ ਮੇਰੇ ਤੋਂ ਨਿਕਲ ਗਿਆ ਸੀਗਾ ਤੇ ਇਹ ਇੱਥੇ ਉੱਪਰ ਹੀ ਬੈਠਾ ਰਿਹਾ, ਗਿਆ ਨਹੀਂ। ਤੇ ਇਹਨਾਂ ਦੇ ਆਪਾਂ ਪਰ ਪੁਰ ਪੱਟ ਕੇ, ਸੌਰੀ ਸਰ ਹੋ ਗਏ ਆ, ਪਰ ਕੀ ਪੱਟਣੇ ਹੁਣ ਸਰ ਹੋ ਗਏ ਆ, ਉਹ ਖੁੱਡੇ ਚੋਂ ਕੱਢ ਕੇ ਇੱਥੇ ਉੱਪਰ ਇਹਦਾ ਕੇਜ ਲਾ ਕੇ ਨਾ ਇੱਥੇ ਰਹਿਣਗੇ ਰਹਿਣਗੇ, ਚੱਲ ਜਾਣਗੇ ਚੱਲ ਜਾਣਗੇ, ਕੋਈ ਚੱਕਰ ਨਹੀਂ ਹਨਾ। ਇਹਨਾਂ ਦਾ ਜਿੱਥੇ ਦਾ ਦਾਣਾ ਪਾਣੀ ਹੋਊਗਾ ਉੱਥੇ ਖਾ ਲੈਣਗੇ ਜਾ ਕੇ। ਤੇ ਉੱਦਾਂ ਬੋਲਦੇ ਹੈਗੇ ਪਾਲਤੂ ਆ ਇਹ, ਪਰ ਉਹ ਪਰ ਕੱਟਣੇ ਗਲਤ ਗੱਲ ਆ। ਅਸੀਂ ਤਾਂ ਕਬੂਤਰਾਂ ਦੇ ਨਹੀਂ ਕਦੀ ਕੱਟੀ ਦੇ ਹਨਾ, ਸਾਰੇ ਸਾਰੀ ਰਹਿੰਦੇ ਆਪਣੇ ਕਬੂਤਰ। ਵੀਰਾਂ ਦੇ ਕਮੈਂਟ ਆਏ ਸੀ ਬਦਾਮਾਂ ਤੋਂ। ਵੀਰੇ ਆਪਾਂ ਜਿਹੜੇ ਪਿਛਲੀ ਵਾਰੀ ਬਦਾਮ ਪੰਸਾਰੀ ਕੋਲ ਲਿਆ, ਉਹ ਬਦਾਮ ਬਾਹਲੇ ਚੰਗੇ ਸੀਗੇ, ਉਹਨਾਂ 'ਚ ਤੇਲ ਬਹੁਤ ਸੀਗਾ, ਤਾਂ ਕਰਕੇ ਉਹ ਗਲਦੇ ਨਹੀਂ ਸੀ ਹਨਾ। ਹੁਣ ਆਪਾਂ ਜਿਹੜੇ ਆਹ ਲਿਆਂਦੇ, ਇਹਨਾਂ 'ਚ ਤੇਲ ਹੈਗਾ ਪਰ ਘੱਟ ਆ। ਇਹ ਪੋਲੇ ਆ ਦੇਖੋ, ਕੱਚੇ ਜੀ ਨਹੁੰ ਹੁੱਬਦਾ ਉਹਦੇ ਆਹ ਨਹੁੰ ਲਿਬੜ ਗਿਆ, ਤੇਲ ਹੈਗਾ ਇਹਨਾਂ 'ਚ, ਇਹ ਨਹੀਂ ਹੈ ਨਹੀਂ ਆ ਦੇਖੋ।
ਆਹ ਤੇਲ ਲੱਗਾ ਉੱਤੇ, ਤੇਲ ਇਹਨਾਂ 'ਚ ਵੀ ਵਾਧੂ ਆ, ਪਰ ਇਹ ਗਲਦੇ ਆ ਜਲਦੀ। ਇਹਦਾ ਉੱਦਾਂ ਹੀ ਕਰੋ ਤੇ ਹੁਣ ਇਹਨਾਂ ਨੂੰ, ਨਹੀਂ ਤਾਂ ਦੂਜੇ ਬਦਾਮ 'ਚ ਤਾਂ ਨਾ ਉਹ ਖੁੱਭਦਾ ਹੀ ਨਹੀਂਗਾ, ਪੋਲੇ ਜਿਹੇ ਕਰਨ ਨਾਲ ਹੀ। ਤੇ ਇਹ ਬਦਾਮ ਹੁਣ ਮੈਂ ਪਾਉਂਦਾ ਹਨਾ, ਤੇ ਇਹ ਪਚਦੇ ਆ ਸਵੇਰ ਨੂੰ, ਖਾਲੀ ਹੁੰਦੇ ਇਹ ਬਦਾਮ। ਬਾਕੀ ਜਿਹੜੀ ਆਪਾਂ ਉਹ ਲੱਸੀ ਦਿੰਨੇ ਆ, ਉਹ ਬਹੁਤ ਵਧੀਆ ਚੀਜ਼ ਆ ਨਾ। ਕਈ ਕਹਿਣਗੇ ਲਗਾਤਾਰ, ਵੀਰੇ ਲਗਾਤਾਰ ਦੇਣੀ ਪੈਣੀ ਆ। ਜਿਹੜੇ ਕਬੂਤਰ ਥੱਲਿਓ ਬਣਦੇ ਨਹੀਂ, ਆਪਾਂ ਚੀਜ਼ਾਂ ਕਰਦੇ ਨਹੀਂ, ਕਬੂਤਰ ਉੱਡ ਕੇ ਆਉਂਦਾ, ਮੱਚਦਾ ਆ ਤੇ ਲੀਵਰ 'ਚ ਗਰਮੀ ਪੈਂਦੀ ਆ। ਲੱਸੀ ਦਾ ਵੀਰੇ ਕੋਈ ਨੁਕਸਾਨ ਨਹੀਂ, ਆਪਾਂ ਨਹੀਂ ਪੀਂਦੇ ਤੇ ਜੇ ਆਪਾਂ ਨੂੰ ਨਹੀਂ ਕੋਈ ਨੁਕਸਾਨ ਕਰਦਾ ਤੇ ਇਹਨਾਂ ਨੂੰ ਕਿੱਦਾਂ ਕਰੂਗਾ ਹਨਾ। ਜੇ ਬਾਏ ਵਾਦੀ ਲੱਗਦਾ ਵੀ ਆ ਯਾਰ ਬਾਏ ਹੁੰਦੀ ਆ ਜਾਂ ਕੁਛ ਵੀ ਆ, ਕਿਤੇ ਕਿਤੇ ਵੀਰੇ ਅੱਧਾ ਮੁਨੱਕਾ ਦੇ ਦਿਆ ਕਰੋ। ਇਹ ਅੱਧਾ ਕਹਿਤਾ, ਅੱਧੇ ਨਾਲ ਚੋ ਮਤਲਬ ਇੱਕ ਇੱਕ ਮੁਨੱਕੇ ਦੇ ਚਾਰ ਹਿੱਸੇ ਕਰ ਲੈਣੇ ਆ, ਉਹ ਦੇ ਦਿਓ, ਠੀਕ ਹੈ। ਜੇ ਨਹੀਂ ਪੰਜ ਦਸ ਐਮ ਐਲ ਦੁੱਧ ਲਓ, ਇੱਕ ਅੱਧਾ ਚੌਥਾ ਮੁਨੱਕਾ ਹੀ ਉੱਦਾਂ ਹੀ, ਚੌਥਾ ਮੁਨੱਕਾ ਜਾਂ ਇੱਕ ਮੁਨੱਕੇ ਦੇ ਚਾਰ ਪੀਸ ਕਰਕੇ ਚੌਥਾ ਹਿੱਸਾ ਲੈ ਲਓ। ਉਹ ਜਦੋਂ ਦਸ ਐਮ ਐਲ ਚੋਂ ਪੰਜ ਐਮ ਐਲ ਰਹਿ ਗਿਆ, ਉਹ ਦੋ ਦੋ ਸੀਸੀ ਦੇ ਦਿਓ, ਦੋ ਸੀਸੀ ਕਬੂਤਰ ਨੂੰ ਦੇ ਦਿਓ, ਦੋ ਨਹੀਂ ਤਾਂ ਤਿੰਨ ਸੀਸੀ ਦੇ ਦਿਓ ਹਨਾ, ਤਿੰਨ ਐਮ ਐਲ ਦੇ ਦਿਓ, ਕੋਈ ਚੱਕਰ ਨਹੀਂ। ਦੇ ਕੇ ਧੁੱਪੇ ਨਹੀਂ ਛੱਡਣਾ, ਇੱਦਾਂ ਹੀ ਬਸ ਛਾਵੇਂ ਛੱਡ ਦਿਓ, ਉਹ ਵੀ ਕਬੂਤਰ ਗਰਮ ਹੋ ਜਾਣਗੇ। ਜੇ ਬਾਏਬਾਦੀ ਲੱਗਦੀ ਵੀ ਆ ਤੁਹਾਨੂੰ ਹੁੰਦੀ ਆ ਹਨਾ, ਉਹਦੇ ਨਾਲ ਵੀ ਸੈੱਟ ਹੋ ਜਾਣਗੇ। ਬਾਕੀ ਜਿੱਦਾਂ ਦੇ ਹੁਣ ਦਿਨ ਗਾਂਹ ਲੱਗੂਗੇ, ਆਹ ਤਾਂ ਗੰਦੇ ਹੀ ਆ ਦਿਨ ਵੀ ਠੰਡੇ ਹੀ ਆ, ਗਾਂਹ ਜਿੱਦਾਂ ਦੇ ਦਿਨ ਲੱਗੂਗੇ ਉਹਦੇ ਵਿੱਚ ਇਹ ਸੌ ਪਰਸੈਂਟ ਬਾਬੇ ਜਿਹੜੀ ਆਪਾਂ ਲੱਸੀ ਦਿੰਦੇ ਕੰਮ ਕਰੂਗੀ, ਠੀਕ ਹੈ। ਉੱਥੇ ਠੰਡਾ ਹੀ ਕਬੂਤਰ ਚੱਲਣਾ, ਬਾਕੀ ਤਰ ਗਰਮ ਜ਼ਰੂਰ ਹੋਣਾ ਚਾਹੀਦਾ। ਕਿਤੇ ਕਿਤੇ ਤੁਸੀਂ ਉਹ ਮੁਨੱਕੇ ਵਾਲਾ ਦੁੱਧ ਵੀ ਦੇ ਦਿਆ ਕਰੋ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਇਹਦਾ ਇੱਕ ਮੁਨੱਕੇ ਦੇ ਚਾਰ ਹਿੱਸੇ ਕਰ ਲਏ, ਦਸ ਐਮ ਐਲ ਚ ਵਾੜ ਲਿਆ, ਜਦੋਂ ਪੰਜ ਸੀ ਪੰਜ ਐਮ ਐਲ ਰਹਿ ਗਿਆ ਉਹਦੇ ਵਿੱਚ ਬਾਬੇ ਉਹ ਤੁਸੀਂ ਦੋ ਦੋ ਸੀਸੀ ਜਾਂ ਤਿੰਨ ਤਿੰਨ ਸੀਸੀ ਕਬੂਤਰ ਨੂੰ ਦੇ ਦਿਓ ਹਫ਼ਤੇ 'ਚ ਇੱਕ ਵਾਰੀ, ਠੀਕ ਹੈ। ਕਬੂਤਰਾਂ ਦੇ ਇੱਕ ਤਾਂ ਦਰਦ ਦਿਖਾਣ ਲੱਗ ਜਿਆ ਕਰੂਗੀ। ਅੱਧਾ ਕੁ ਬਦਾਮ ਪਾਉਣਾ ਵਿੱਚ, ਬਦਾਮ ਵੀ ਪਾ ਲਓ, ਭਿੱਜਾ ਨਹੀਂ ਉੱਦਾਂ ਹੀ ਪਾਉਣਾ ਹਨਾ, ਤੇ ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਕਬੂਤਰ ਨੂੰ ਗਰਮੈਸ਼ ਭਰੂਗਾ ਅੰਦਰ। ਤੇ ਲੱਸੀ ਨਾਲ ਦੇਈ ਜਾਓ, ਜੇ ਗਰਮੀ ਪਾਊਗੀ ਵੀ ਤਾਂ ਕੱਢੀ ਜਾਊਗਾ ਨਾਲੋਂ ਨਾਲ ਹੀ। ਕੱਲ੍ਹ ਨੂੰ ਆ ਸਾਰਾ ਚੱਕ ਕੇ ਕੂਲਰ ਅੰਦਰ ਲਾ ਕੇ ਸਫਾਈ ਚੰਗੀ ਤਰ੍ਹਾਂ ਕਰਕੇ ਆਪਾਂ ਹਨਾ, ਫੇਰ ਹੀ ਪਹਿਲਾਂ ਕਬੂਤਰ ਉਡਾ ਲੈਣੇ ਆਪਾਂ ਸਵੇਰੇ ਆ ਕੇ, ਇਹਨਾਂ ਨੂੰ ਸਵੇਰੇ ਸਾਂਭ ਲਾਂਗੇ। ਇਹਨਾਂ ਦੇ ਬਦਾਮ ਬਦੂਮ ਕੱਟ ਲਏ, ਸਾਰਾ ਕੁਝ ਕਰ ਲਿਆ। ਤੇ ਪਾਣੀ ਸਵੇਰੇ ਕਿੱਦਾਂ ਭੇਣਾ, ਕਿੰਨਾ ਦੇਣਾ, ਉਹ ਏ ਟੂ ਜ਼ੈਡ ਕੱਲ੍ਹ ਨੂੰ ਵੀਡੀਓ ਆਊਗੀ ਹਨਾ ਉਹਦੇ ਵਿੱਚ ਹੀ। ਤੇ ਮੈਂ ਥੋੜ੍ਹੇ ਦਿਨ ਛੋਲਿਆਂ ਦੀ ਦਾਲ ਵੀ ਭੇ ਕੇ ਪਾਈ ਹਨਾ, ਸਾਹ ਪਕਾਉਣ ਵਾਸਤੇ। ਛੋਲੇ ਪਾ ਸਕਦੇ ਪਰ ਉਹ ਥੋੜ੍ਹਾ ਜ਼ਿਆਦਾ ਜਿਹੜੀ ਛਿੱਲੜ ਹੁੰਦੀ ਆ ਨਾ, ਕਿਤੇ ਨਾ ਕਿਤੇ ਗਲਦੀ ਨਹੀਂ, ਇੱਕ ਜ਼ਿਆਦਾ ਗਰਮ ਹੁੰਦੀ ਆ ਨਾ। ਚਲੋ ਆਹ ਪਾ ਸਕਦੇ ਆ, ਇਹਦੇ ਨਾਲ ਕਬੂਤਰ ਵੱਧਦੇ ਬਹੁਤ ਜਲਦੀ ਆ। ਪੌਣੇ ਚਾਰ ਦਾਣੇ ਜਾਂ ਪੰਜ ਬਸ, ਇੱਦੋਂ ਵੱਧ ਨਹੀਂ ਕਿ ਮੁੱਠ ਭਰੀ ਸਿੱਟਤੀ ਨਾ, ਇੱਕ ਕਬੂਤਰ ਲਈ ਚਾਰ ਜਾਂ ਪੰਜ ਦਾਣੇ ਭੇ ਕੇ। ਤੇ ਆ ਕੇਰੀ ਵੀ ਕੁੱਟੀ ਸੀਗੀ ਤੇ ਇਹ ਵੀ ਮੈਂ ਪੰਜ ਚਾਰ ਦਿਨ ਪਾਈ ਹਨਾ, ਹੁਣ ਬੰਦ ਕਰਤੀ ਆ, ਨਹੀਂ ਤਾਂ ਕਬੂਤਰ ਮੂੰਹ ਪੱਟਣ ਲੱਗ ਪੈਣਗੇ ਜ਼ਿਆਦਾ ਪਾਵਾਂਗੇ ਤਾਂ। ਤੇ ਬੱਦਲ ਫੇਰ ਚੜ੍ਹਨ ਲੱਗ ਪਿਆ ਬਾਬੇ, ਕੱਲ੍ਹ ਨੂੰ ਬਾਜੀ, ਪਰਸੋਂ ਨੂੰ ਬਾਜੀ ਛੱਡਣੀ ਆ ਤੇ ਮੀਂਹ ਫੇਰ ਦੱਸਿਆ ਹੀ ਆ ਆ ਪਰ ਜਦੋਂ ਬਾਜੀ ਛੱਡਣੀ ਹੁੰਦੀ ਕੋਈ ਨਾ ਕੋਈ ਕਾਰਨਾਮਾ ਹੁੰਦਾ ਹੀ ਆ ਕਿ ਨਹੀਂ।
ਤੇ ਆ ਪਿੱਛੋਂ ਬਾਹ ਤਾਂ ਤੇ ਬਹੁਤ ਚੰਗਾ ਕੀਤਾ ਇਹਨਾਂ ਨੇ, ਨਹੀਂ ਤਾਂ ਮਿੱਟੀ ਵਾਹੁੰਦੀ। ਹੁਣ ਇੱਕ ਵਾਰੀ ਪਾਣੀ ਲਾ ਦੇਣ, ਕੱਦੂ ਕੁੱਦੂ ਹੋ ਜੇ ਤੇ ਫੇਰ ਗੱਲ ਬਣੂਗੀ ਹਨਾ। ਦੇਣ ਪਰ ਗਰਮੀ ਵਾਲੇ ਆਉਣੇ ਜ਼ਰੂਰ ਆ ਬਾਬਿਓ, ਆਊਗੇ ਭਾਵੇਂ ਦੋ ਦਿਨ ਰੁਕ ਕੇ ਆ ਜਾਣ, ਚਾਰ ਦਿਨ ਆ ਜਾਣੇ ਆ। ਤੇ ਬਾਜ਼ੀਆਂ ਆਊਗੀਆਂ ਵੀ, ਹੋਈ ਜਾਣੀਆਂ ਹੁਣ ਵਾਧੂ, ਮਤਲਬ ਛੋਟੀਆਂ ਬਾਜ਼ੀਆਂ ਤਾਂ ਵਾਧੂ ਆਈ ਜਾਂਦੀਆਂ ਆਪਣੇ ਇਲਾਕੇ 'ਚ ਵੀ, ਤੇ ਆਪਾਂ ਵੀ ਕਰਾਵਾਂਗੇ, ਪਰ ਹੁਣ ਆਪਾਂ ਛੋਟੀ ਬਾਜੀ ਕਰਾਵਾਂਗੇ, ਵੱਡੀ ਨਹੀਂ, ਵੱਡੀ ਅਗਲੇ ਸਾਲ ਹੀ ਕਰਾਵਾਂਗੇ। ਤੇ ਮੋਟਰਸਾਈਕਲ ਹੁਣ ਜਿਹੜਾ ਦੇਣਾ ਉਹ ਅਗਲੇ ਸਾਲ ਦੇਵਾਂਗੇ। ਐਤਕੀ ਫਰਿੱਜ ਫਰੁੱਜ ਰੱਖ ਕੇ ਜਾਂ ਕੁਛ ਉੱਦਾਂ ਵੀ ਹਨਾ, ਭਰਾਵਾਂ ਨੂੰ ਸੱਦ ਕੇ ਥੋੜ੍ਹੇ ਕੁ ਕਬੂਤਰ ਛਡਾ ਕੇ ਆ ਜਿਹੜੇ ਬ- ਬਾਈਆਂ ਦਾ ਸਨਮਾਨ ਆਪਾਂ ਪਹਿਲਾਂ ਬੋਲਿਆ ਸੀ ਉਹ ਸਨਮਾਨ ਕਰ ਦਾਂਗੇ, ਤੇ ਬਾਕੀ ਦਾ ਕੰਮ ਅਗਲੇ ਸਾਲ ਸਹੀ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਕਮੈਂਟ ਕਰਕੇ ਆਪਦੇ ਕੋਈ ਵੀ ਅਗਲੇ ਨੁਕਤੇ ਤੇ ਕਿਹੜੇ ਨੁਕਤੇ ਤੇ ਵੀਡੀਓ ਬਣਾਈਏ ਉਹ ਮੈਨੂੰ ਦੱਸਿਆ ਕਰੋ। ਫਿਰ ਬੰਦੇ ਨੂੰ ਇੱਕ ਆਈਡੀਆ ਲੱਭ ਜਾਂਦਾ ਹਨਾ ਵੀ ਆਹ ਯਾਰ ਕਮੈਂਟ ਜ਼ਿਆਦਾ ਆਏ ਆ, ਜਿਹੜੇ ਜ਼ਿਆਦਾ ਕਮੈਂਟ ਆਇਆ ਕਰਨਗੇ ਤੇ ਉਹ ਆਪਾਂ ਬਣਾ ਦਿਆ ਕਰਾਂਗੇ ਵੀਡੀਓ। ਠੀਕ ਆ, ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।